ਸਾਰੇ ਹੀ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜੀ ਜਗਦੀਸ਼ ਕੁਮਾਰ ਜੱਗੂ, ਭਗਵਾਨ ਵਾਲਮੀਕੀ ਯੂਥ ਵੈਲਫੇਅਰ ਸਭਾ ਮੰਦਰ ਕਮੇਟੀ ਅਜੀਤ ਨਗਰ ਦਾ ਮੈਂ ਪ੍ਰਧਾਨ ਹਾਂ ਤੇ ਨਾਲੇ ਮੈਂ All India Scheduled Caste Federation ਦਾ ਵੀ ਰਾਸ਼ਟਰੀ ਪ੍ਰਧਾਨ ਹਾਂ। ਤੇ ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਪ੍ਰਗਟ ਦਿਵਸ ਦੀਆਂ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਨਾਲ ਨਾਲ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਸਾਡੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦੇ ਸੰਬੰਧ ਦੇ ਵਿੱਚ ਸੰਤ ਮਲਕੀਨਾਥ ਜੀ ਜਿਹੜੇ ਕਿ ਸ਼ੋਭਾ ਯਾਤਰਾ ਔਰ ਬੜੀ ਧੂਮ-ਧਾਮ ਨਾਲ ਲੈ ਕੇ ਆ ਰਿਹਾ, ਉਹ ਜਿਹੜੀ ਸ਼ੋਭਾ ਯਾਤਰਾ ਵਾ, ਉਹ ਭਗਵਾਨ ਵਾਲਮੀਕੀ ਮੂਰਤੀ ਗਵਾਲ ਮੰਡੀ ਤੋਂ ਆਰੰਭ ਹੋਵੇਗੀ ਤੇ ਵੱਖ-ਵੱਖ ਮੁਹੱਲੇ ਦੇ ਗੇਟਾਂ ਤੋਂ ਹੁੰਦੀ ਹੋਈ ਬਾਬਾ ਦੀਪ ਸਿੰਘ ਚੌਂਕ ਤੋਂ ਹੋ ਕੇ ਭਗਵਾਨ ਵਾਲਮੀਕੀ ਮੰਦਰ ਸ੍ਰਿਸ਼ਟੀਕਰਤਾ, ਭਗਵਾਨ ਵਾਲਮੀਕੀ ਮੰਦਰ ਅਜੀਤ ਨਗਰ ਵਿੱਚ ਸਮਾਪਤ ਹੋਵੇਗੀ। ਔਰ ਮੈਂ ਤੇ ਸਾਰੇ ਦੇਸ਼ ਵਾਸੀਆਂ ਨੂੰ ਔਰ ਮੁਹੱਲੇ, ਖਾਸ ਕਰਕੇ ਜਿਹੜੇ ਸਾਡੇ ਮੁਹੱਲਾ ਨਿਵਾਸੀ ਆ ਭੂਸ਼ਣਪੁਰੇ ਦੇ ਔਰ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਸ ਪ੍ਰੋਗਰਾਮ ਵਿੱਚ ਆ ਕੇ, ਇਸ ਸ਼ੋਭਾ ਯਾਤਰਾ ਵਿੱਚ ਆ ਕੇ ਲੋਕ ਵੱਧ ਤੋਂ ਵੱਧ ਸ਼ੋਭਾ ਯਾਤਰਾ ਵਿੱਚ ਆਓ ਔਰ ਸ਼ੋਭਾ ਯਾਤਰਾ ਦੀ ਵੱਧ ਤੋਂ ਵੱਧ ਰੌਣਕ ਵਧਾਓ। ਔਰ ਮੈਂ ਆਪਣੇ ਮੁਹੱਲੇਦਾਰਾਂ ਨੂੰ, ਭੂਸ਼ਣਪੁਰਾ ਨੂੰ ਖਾਸ ਕਰਕੇ ਕਹਿਣਾ ਚਾਹੁੰਦਾ ਵਾਂ ਕਿ ਇਸ ਸ਼ੋਭਾ ਯਾਤਰਾ ਵਿੱਚ ਆ ਕੇ ਇਸ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਸ਼ਾਮਲ ਹੋ ਕੇ ਭਗਵਾਨ ਵਾਲਮੀਕੀ ਸ੍ਰਿਸ਼ਟੀਕਰਤਾ ਦੀਆਂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਦੇਖੋ, ਜਦ ਤੱਕ ਅਸੀਂ ਇਕੱਠੇ ਨਹੀਂ ਹੁੰਦੇ, ਤਦ ਤੱਕ ਸਾਡੀ ਕੋਈ ਵੀ ਯਾਤਰਾ ਜਾਂ ਕੋਈ ਵੀ ਚੀਜ਼ ਕੋਈ ਸਫਲ ਨਹੀਂ ਹੁੰਦੀ। ਤੇ ਮੈਂ ਤੇ ਸਾਰੀਆਂ ਬੀਬੀਆਂ ਭੈਣਾਂ ਨੂੰ, ਮੁਹੱਲੇਦਾਰਾਂ ਨੂੰ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਫਿਰ ਤੋਂ ਵੀ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਵੱਧ ਤੋਂ ਵੱਧ ਰੌਣਕ ਵਧਾਓ। ਇੰਨਾ ਕੁਛ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।